ਹਰ ਰੋਜ਼ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਪਰ ਇੱਕ ਅਜਿਹੀ debate ਚੱਲਦੀ ਆ ਜਿਹਦੀਆਂ ਨਾ ਲੱਤਾਂ ਹੁੰਦੀਆਂ ਨਾ ਬਾਹਾਂ ਹੁੰਦੀਆਂ। ਉਹਨਾਂ ਦੇ ਵਿੱਚ ਇਹੋ ਜਿਹੇ ਮੁੱਦੇ ਫੜੇ ਹੁੰਦੇ ਨੇ ਤੇ ਜਿਨ੍ਹਾਂ 'ਤੇ ਗੱਲ ਕਰ ਰਹੇ ਹੁੰਦੇ ਨੇ, ਤੇ ਉਹਦੇ ਵਿੱਚ ਜਿਹੜੇ ਕੁਝ ਕੁ ਲੋਕ ਬੈਠੇ ਹੁੰਦੇ ਨੇ, ਸਾਰੇ ਨਹੀਂ ਮੈਂ ਕਹਿੰਦਾ, ਕੁਝ ਕੁ ਲੋਕ ਬੈਠੇ ਹੁੰਦੇ ਨੇ, ਨਾ ਉਹਨਾਂ ਨੂੰ ਬੋਲਣ ਦਾ ਸਲੀਕਾ ਹੁੰਦਾ, ਨਾ ਉਹਨਾਂ ਦੀ ਗੱਲ ਕਰਨ ਦਾ ਤਰੀਕਾ ਹੁੰਦਾ। ਉਹ ਇੰਨੀਆਂ ਜਬਲੀਆਂ ਤੇ ਐਵੇਂ ਗੱਲ ਕਰ ਰਹੇ ਹੁੰਦੇ ਜਿਵੇਂ ਇੱਕ ਮਤਲਬ ਉਹ ਕੋਈ ਪਰਿਵਾਰ ਆਪਸ ਵਿੱਚ ਲੜ ਰਹੇ ਹੋਣ। ਉਹਨਾਂ 'ਚ ਕੋਈ ਬੁੱਧੀਜੀਵੀ ਵਾਲੀ ਗੱਲ ਨਹੀਂ ਹੁੰਦੀ। ਮੈਨੂੰ ਤਾਂ ਕਈ ਵਾਰ ਇੰਝ ਲੱਗਦਾ ਜਦੋਂ ਮੈਂ ਉਹਨਾਂ ਦੀ debate ਵੇਖਦਾ ਆ ਕਿ ਉਹਨਾਂ ਵਿੱਚੋਂ ਬਹੁਤੇ ਲੋਕ ਜਿਹੜੇ ਦਸਵੀਂ ਜਾਂ ਪਲੱਸ ਟੂ ਤੱਕ ਹੀ ਪੜ੍ਹੇ ਹੁੰਦੇ ਨੇ। ਹੁਣ ਮੈਂ ਇਹ ਨਹੀਂ ਕਹਿੰਦਾ ਦਸਵੀਂ ਪਲੱਸ ਟੂ ਪੜ੍ਹਿਆ ਮਾੜਾ ਹੁੰਦਾ, ਮੈਂ ਇਹ ਜ਼ਰੂਰ ਕਹਿੰਦਾ ਕਿ ਜੇ ਦਸਵੀਂ ਪੜ੍ਹੇ ਦੀ ਇੱਕ ਵੈਲਿਊ ਆ ਤੇ ਜੇ ਦਸਵੀਂ ਹੀ ਇਕੱਲੀ ਵੈਲਿਊ ਹੁੰਦੀ ਫਿਰ ਪਲੱਸ ਟੂ ਕਲਾਸ ਨਹੀਂ ਸੀ ਹੋਣੀ, ਤੇ ਜੇ ਪਲੱਸ ਟੂ ਦੀ ਹੀ ਕਲਾਸ ਦੀ ਵੈਲਿਊ ਹੁੰਦੀ ਵੀ ਇਹ ਸਭ ਤੋਂ ਵੱਡੀ ਸਟੱਡੀ ਆ ਤੇ ਫਿਰ ਬੀ ਏ ਨਹੀਂ ਸੀ ਹੋਣੀ ਜਾਂ ਬੀ ਐਸ ਸੀ ਨਹੀਂ ਸੀ ਹੋਣੀ ਜਾਂ ਬੀ ਕੌਮ ਨਹੀਂ ਸੀ ਹੋਣੀ। ਜੇ ਬੀ ਕੌਮ ਜਾਂ ਬੀ ਐਸ ਸੀ ਹੀ ਸਭ ਤੋਂ ਵੱਡੀ ਸਟੱਡੀ ਆ ਤੇ ਫਿਰ ਅਗਾੜੀ ਐਮ ਏ ਨਹੀਂ ਸੀ ਹੋਣੀ, ਐਮ ਐਸ ਸੀ ਨਹੀਂ ਹੋਣੀ ਸੀ, ਤੇ ਜੇ ਐਮ ਏ ਹੀ ਸਭ ਤੋਂ ਵੱਡੀ ਸਟੱਡੀ ਆ ਤੇ ਅਗਾੜੀ ਫਿਰ ਐਮ ਫਿਲ ਨਹੀਂ ਸੀ ਹੋਣੀ, ਇਸੇ ਤਰ੍ਹਾਂ ਫਿਰ ਕੋਈ ਪੀ ਐਚ ਡੀ ਨਹੀਂ ਸੀ ਹੋਣੀ। ਕਹਿਣ ਤੋਂ ਭਾਵ ਕਿ ਹਰ ਇੱਕ ਪੜ੍ਹਾਈ ਦਾ ਇੱਕ ਲੈਵਲ ਆ ਜਿੱਥੇ ਮਨੁੱਖ ਨੂੰ ਗੱਲ ਕਰਨ ਦਾ, ਮਨੁੱਖ ਦੇ ਜ਼ਰੀਏ ਚਿਹਰੇ ਦੇ ਹਾਵ ਭਾਵ ਪ੍ਰਗਟ ਕਰਨ ਦਾ ਇੱਕ ਵਧੀਆ ਸਮਝ ਲੱਗ ਜਾਂਦੀ। ਤੁਸੀਂ ਵੇਖਿਓ, ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਦੋਂ ਇਹ debate ਕਰ ਰਹੇ ਹੁੰਦੇ ਲੋਕ ਨੇ, ਇਹਨਾਂ ਦਾ ਬੋਲਣ ਦਾ ਤਰੀਕਾ, ਬਹਿਣ ਦਾ ਤਰੀਕਾ, ਬਾਡੀ ਲੈਂਗੁਏਜ ਕਿੰਨੀ ਘਟੀਆ ਜਿਹੀ ਤੇ ਕਿੱਦਾਂ ਦੀ ਲੱਗਦੀ। ਰਹਿੰਦੀ ਖੂੰਹਦੀ ਕਸਰ ਜਿਹੜੇ ਨੇ ਕੁਝ ਟੀਵੀ ਚੈਨਲਾਂ ਵਾਲੇ ਪੂਰੀ ਕਰ ਦਿੰਦੇ ਨੇ। ਜਿਹੜੇ ਉੱਥੇ ਐਂਕਰ ਬੈਠੇ ਹੁੰਦੇ ਨੇ ਉਹ ਨਾਂ ਕਿਸੇ ਬੰਦੇ ਦਾ ਲੈਣਗੇ, ਬੜਾ ਅੱਧਾ ਲੈਣਗੇ। ਜਿੱਦਾਂ ਮੰਨ ਲਓ ਕਿ ਕੋਈ ਸਿੱਖ ਚਿਹਰਾ ਹੀ ਬੈਠਾ ਆ, ਕਿਸੇ ਦਾ ਨਾਮ ਮੰਨ ਲਓ ਕਿ ਹਰਜੀਤ ਸਿੰਘ ਆ ਜਾਂ ਅਨਮੋਲਜੀਤ ਸਿੰਘ ਲਾ ਲਓ, ਉਹਨੂੰ ਇਕੱਲਾ ਅਨਮੋਲ ਅਨਮੋਲ ਕਰੀ ਜਾਣਗੇ ਜਾਂ ਹਰਜੀਤ ਜੀ ਕਿ ਆਹ ਗੱਲ ਹੋ ਗਈ, ਹਰਜੀਤ ਜੀ ਉਹ ਗੱਲ ਹੋ ਗਈ, ਐਵੇਂ ਕਰਨਗੇ ਜਿਵੇਂ ਇੱਕ ਨਿਆਣੇ ਦੇ ਨਾਲ ਗੱਲ ਕਰ ਰਹੇ ਹੋਣ, ਇੱਕ ਬੱਚੇ ਨਾਲ ਗੱਲ ਕਰ ਰਹੇ ਹੋਣ। ਜਿਹੜਾ ਐਂਕਰ ਆ ਨਾ ਤਾਂ ਉਹਨੂੰ ਹੀ ਨਹੀਂ ਸਮਝ ਹੁੰਦੀ ਆ ਕਿ ਮੈਂ ਕਿਹੜੇ ਸ਼ਬਦ ਵਰਤਣੇ ਨੇ। ਉਹਨਾਂ ਦੀ ਵੱਡੀ ਉਮਰ ਦਾ ਹੁੰਦਾ ਬੰਦਾ ਅਗਾੜੀ ਬੈਠਾ, ਉਹਦਾ ਅੱਧਾ ਨਾਂ ਲੈ ਕੇ, ਉਹਦਾ ਅੱਧਾ ਨਾਂ ਸ਼ੋਅ ਕਰਕੇ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ? ਇਹ ਇੱਕ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ, ਕਿਉਂਕਿ ਤੁਹਾਡੇ ਵਰਗੇ ਭੈਣ ਭਰਾ ਜਦੋਂ ਇਹਨਾਂ ਦੀ debate ਵੇਖਦੇ ਨੇ ਤੇ ਜੱਜਮੈਂਟ ਕਰ ਲੈਂਦੇ ਕਿ ਇਹ debate ਨਹੀਂ ਕੋਈ ਵੀ, ਇਹ ਸਿਰ ਫਸਾ ਕੇ ਬੈਠੇ ਨੇ। ਉਹਦਾ ਕੋਈ ਨਤੀਜਾ ਨਹੀਂ ਹੁੰਦਾ, ਕੋਈ ਲੱਤਾਂ ਬਾਹਾਂ ਨਹੀਂ ਹੁੰਦੀਆਂ, ਕੋਈ ਉਹਦਾ ਰਿਜ਼ਲਟ ਨਹੀਂ ਨਿਕਲਦਾ। ਐਵੇਂ ਪੇਸ਼ ਕਰਦੇ ਜਿਵੇਂ ਨਾ ਇੱਕ ਮਤਲਬ ਡਰਾਮਾ ਕਰਨਾ ਹੁੰਦਾ ਹਰ ਰੋਜ਼ ਅੱਠ ਤੋਂ ਨੌਂ ਵਜੇ ਤੱਕ ਬਹੁਤ ਸਾਰੇ ਟੀਵੀ ਚੈਨਲਾਂ ਨੇ। ਮੈਂ ਸਮਝਦਾ ਕਿ ਇਹਨਾਂ ਨੂੰ ਸਿਆਣੇ ਬਣਨਾ ਚਾਹੀਦਾ। ਬੁੱਧੀਜੀਵ ਲੋਕ ਬਹੁਤ ਨੇ ਤੁਹਾਡੇ ਵਰਗੇ ਸਮਾਜ ਦੇ ਵਿੱਚ, ਬਹੁਤ ਸੋਹਣੇ ਤੁਹਾਡੇ ਵਰਗੇ ਭੈਣ ਭਰਾ ਨੇ, ਉਹਨਾਂ ਨੂੰ ਲਿਆਉਣਾ ਚਾਹੀਦਾ ਟੀਵੀ ਤੇ ਕਿ ਜੇ debate ਕਰਨੀ ਆ ਤੇ ਉੱਥੇ ਗੱਲ ਹੋਣੀ ਚਾਹੀਦੀ ਆ ਕਿ ਗਰੀਬੀ ਕਿੱਦਾਂ ਭਜਾਈ ਜਾ ਸਕਦੀ ਆ। ਉਹਨਾਂ ਨੂੰ ਦੱਸਣਾ ਚਾਹੀਦਾ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਬੱਚਿਆਂ ਸਾਡਿਆਂ ਨੂੰ, ਲੜਾਈ ਝਗੜਿਆਂ ਤੋਂ ਬੱਚੇ ਕਿੰਜ ਬਚ ਸਕਦੇ ਨੇ, ਸਾਡੀ ਬੁਢਾਪਾ ਜ਼ਿੰਦਗੀ ਕਿਵੇਂ ਵਧੀਆ ਗੁਜ਼ਰ ਸਕਦੀ ਆ, ਸਾਡੇ ਨੌਜਵਾਨਾਂ ਨੂੰ ਕਿਹੜੇ ਚੀਜ਼ਾਂ ਦੀ ਲੋੜ ਆ, ਕਿਹੜੇ ਵਿਸ਼ਿਆਂ ਤੇ ਗੱਲ ਹੋਣੀ ਚਾਹੀਦੀ। ਉਹ 'ਚ ਐਕਸਪਰਟ ਬੰਦੇ ਦੋ ਤਿੰਨ ਬੈਠੇ ਹੋਣੇ ਚਾਹੀਦੇ ਆ ਜਿਹੜੇ debate ਕਰਨ। ਪਹਿਲਾਂ ਉਹਦੀ ਕਾਰਨ ਲੱਭਣੇ ਚਾਹੀਦੇ ਨੇ, ਕਾਰਨਾਂ ਤੋਂ ਬਾਅਦ ਉਹਦਾ ਹੱਲ ਲੱਭਣਾ ਚਾਹੀਦਾ ਤਾਂ ਕਿ ਉਹ debate ਕਿਸੇ ਪਾਸੇ ਲੱਗੇ। ਇਹ debate ਦੇ ਵਿੱਚ ਬਸ ਰਾਜਨੀਤਿਕ ਗੱਲਾਂ ਹੁੰਦੀਆਂ ਨੇ ਤੇ ਐਵੇਂ ਲੱਗਣ ਡਿਆ ਹੁੰਦਾ ਕਿ ਜਿਵੇਂ ਨਾ ਇੱਕ ਬੜੀ ਮੂਰਖਾਂ ਜਿਹਾਂ ਵਾਲਿਆਂ ਲੋਕਾਂ ਦੀ ਬਹਿਸ ਚੱਲ ਰਹੀ ਹੋਵੇ। ਮੈਨੂੰ ਤੇ ਬਿਲਕੁਲ ਹੀ ਬੇਕਾਰ ਇਹ ਬਹਿਸ ਲੱਗਦੀ ਜਿਹੜੀ debate ਚੱਲਦੀ ਆ ਬਹੁਤ ਸਾਰੇ ਟੀਵੀ ਚੈਨਲਾਂ ਤੇ। ਹੋ ਸਕਦਾ ਕਿਸੇ ਚੈਨਲ ਤੇ ਵਧੀਆ ਵੀ ਚੱਲਦੀ ਹੋਵੇ, ਮੈਂ ਉਹ ਨਾ ਵੇਖੀ ਹੋਵੇ, ਲੇਕਿਨ ਮੈਂ ਜਿਹੜੇ ਕੋਈ ਚੈਨਲ ਵੇਖਦਾ ਆ, ਚਾਹੇ ਉਹ ਕੋਈ ਵੀ ਚੈਨਲ ਹੋਣ, ਤਾਂ ਉਹ ਇੰਜ ਲੱਗਦਾ ਕਿ ਜਿਵੇਂ ਇੱਕ ਨਾ ਇੱਕ ਘੰਟਾ ਪੂਰੀ ਤਰ੍ਹਾਂ ਲੋਕਾਂ ਦੇ ਦਿਮਾਗ ਨੂੰ ਖਰਾਬ ਕਰਨ ਦੇ ਲਈ ਇੱਕ debate ਚੱਲ ਰਹੀ ਹੋਵੇ, ਲੋਕਾਂ ਦੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਥਾਂ ਤੋਂ ਉਹਨੂੰ ਵਿਗੜਾਉਣ ਦੀ ਇੱਕ debate ਚੱਲਦੀ ਪਈ ਹੋਵੇ। ਤੇ ਉਹਨਾਂ ਦੇ ਹਾਵ ਭਾਵ ਵੇਖ ਕੇ, ਉਹਨਾਂ ਦਾ ਲਹਿਜਾ ਵੇਖ ਕੇ, ਉਹਨਾਂ ਦੇ ਨਾਂ ਵੇਖ ਕੇ ਹਾਸਾ ਵੀ ਆਉਂਦਾ ਤੇ ਸ਼ਰਮ ਵੀ ਆਉਂਦੀ ਹੈ ਕਿ ਸਾਡੇ ਸਮਾਜ ਕਿੱਧਰ ਨੂੰ ਚੱਲ ਪਿਆ ਹੈਗਾ। ਜਿਹਨਾਂ ਲੋਕਾਂ ਨੇ ਸੇਧ ਦੇਣੀ, ਉਹੋ ਹੀ ਲੋਕ ਇੱਕ ਦੂਜੇ ਨਾਲ ਸਿਰ ਫਸਾਈ ਰਹਿੰਦੇ ਨੇ। ਕੋਈ ਮਤਲਬ ਕਿਸੇ ਵੀ ਤਣ ਪੱਤਨ ਤੇ ਗੱਲ ਨਹੀਂ ਲੱਗਦੀ। ਮੈਂ ਆਸ ਕਰਦਾ ਕਿ ਜਿਹੜੇ ਚੈਨਲ debate ਕਰਦੇ ਨੇ, ਉਹ ਇਹਨਾਂ ਚੀਜ਼ਾਂ ਦੀਆਂ ਕਮੀਆਂ ਨੂੰ ਦੂਰ ਕਰਨ। ਜੇ ਤੁਹਾਡੇ ਸਾਹਮਣੇ ਕੋਈ ਤੁਹਾਡੇ ਤੋਂ ਵੱਡੀ ਉਮਰ ਦਾ ਬੈਠਾ, ਉਹਦਾ ਸਰਦਾਰ ਜੀ ਨਾਂ ਲੈ ਕੇ ਕਹੋ, ਸਰਦਾਰ ਅਨਮੋਲਜੀਤ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਜਸਬੀਰ ਸਿੰਘ ਜੀ, ਪੂਰਾ ਨਾਂ ਲਓ, ਅਗਲੇ ਨੂੰ ਵੀ ਮਹਿਸੂਸ ਹੋਵੇ, ਸੁਣਨ ਵਾਲੇ ਨੂੰ ਵੀ ਲੱਗੇ ਕਿ ਯਾਰ ਕੋਈ ਐਂਕਰ ਵੀ ਸਿਆਣਾ ਬੈਠਾ। ਐਂਕਰ ਵੀ ਐਂ ਕਰਦਾ ਜਿਵੇਂ ਗਾੜੀ ਨਿਆਣੇ ਨੂੰ ਸਵਾਲ ਕਰ ਰਿਹਾ ਹੋਵੇ, ਤੇ ਗਾੜੀਓਂ ਜਿਹੜਾ ਐਂਕਰ ਬੈਠਾ ਹੁੰਦਾ ਉਹ ਵੀ ਉਹਦਾ ਅੱਧਾ ਨਾਂ ਲੈ ਕੇ ਗੱਲ ਕਰੂਗਾ ਕਿ ਜਿਵੇਂ ਉਹ ਵੀ ਇੱਕ ਨਿਆਣੇ ਨਾਲ ਗੱਲ ਕਰ ਰਿਹਾ ਹੋਵੇ। ਇਹ ਬੜਾ ਨਾ ਦੁਖਦਾਇਕ ਜਿਹਾ ਲੱਗਦਾ ਮੈਨੂੰ, ਤਾਂ ਕੋਈ ਸਮਝ ਨਹੀਂ ਲੱਗਦੀ ਕਿ ਇਹ ਪੜ੍ਹੇ ਲਿਖੇ ਲੋਕ debate ਕਰਦੇ ਆ ਕਿ ਜਾਂ ਅਨਪੜ੍ਹ ਲੋਕ debate ਕਰਦੇ ਨੇ। ਅੱਜ ਕੱਲ੍ਹ ਤਾਂ ਅਨਪੜ੍ਹ ਲੋਕ ਵੀ ਸਿਆਣੇ ਨੇ, ਉਹ ਵੀ ਸੋਚ ਸਮਝ ਕੇ ਗੱਲ ਕਰਦੇ ਨੇ ਕਿ ਸਾਨੂੰ ਕੱਲ੍ਹ ਨੂੰ ਜਵਾਬ ਦੇਣਾ ਪਵੇਗਾ। ਮੈਂ ਆਸ ਕਰਦਾ ਕਿ ਬਹੁਤ ਸਾਰੇ ਭੈਣ ਭਰਾ ਇਸ ਵਿਸ਼ੇ ਬਾਰੇ ਆਪਣੇ ਵਿਚਾਰ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।